ਯਾਰ, 50 ਦਾ ਤੇਲ ਪਵਾਇਆ, ਰਾਮਲੀਲਾ ਗਰਾਊਂਡ ਤੱਕ ਨਹੀਂ ਮੁੱਕਣਾ ਚਾਹੀਦਾ। ਆਹ ਦੇਖ ਲਓ, ਚੈੱਕ ਕਰੋ ਟੈਂਕੀ, ਟੈਂਕੀ ਭਾਈ ਚੈੱਕ ਕਰੋ। ਆਹ ਟਾਰਚ ਲੈਣਾ ਆਪਣੀ, ਰੁਕਿਓ।
ਕਰਦੇ ਯਾਰ ਘਪਲਾ ਕਰਦੇ ਆ।
ਟਾਰਚ ਨਹੀਂ ਯਾਰ।
ਕਰਦੇ ਯਾਰ, ਬੰਦਾ ਰਾਤੀ ਹਨੇਰੇ ਸਵੇਰੇ ਕਿਤੇ ਆਏ ਗਏ ਤੇਲ ਪਵਾ ਕੇ
ਆਹ ਦੇਖੋ, ਹੁਣ ਹੁਣ ਕਰਿਓ, ਹੁਣ ਕਰੋ, ਹੁਣ ਕਰੋ। ਦੇਖੋ ਭਾਈ, ਟੈਂਕੀ ਤੇਲ ਨਹੀਂ ਹੈ ਹੁਣ ਅਸੀਂ।
Blinkit ਵਾਲੇ ਨੌਜਵਾਨ ਦੀ ਪੈਟਰੋਲ ਪੰਪ ਦੇ ਕਰਿੰਦੇ ਨਾਲ ਤਿੱਖੀ ਬਹਿਸ ਹੋਈ ਹੈ। ਪੈਟਰੋਲ ਘੱਟ ਪਾਉਣ ਦੇ ਇਲਜ਼ਾਮ ਲੱਗੇ ਨੇ। Blinkit ਵਾਲੇ ਨੌਜਵਾਨ ਦਾ ਕਹਿਣਾ ਹੈ ਕਿ ਉਸਨੇ ਐਕਟਿਵਾ ਦੇ ਵਿੱਚ 100 ਰੁਪਏ ਦਾ ਤੇਲ ਪਵਾਇਆ ਸੀ ਤੇ ਜਦ ਕੁਝ ਦੂਰੀ ਤੱਕ ਹੀ ਉਹ ਪਹੁੰਚਿਆ ਤਾਂ ਤੇਲ ਖਤਮ ਹੋ ਗਿਆ। ਹਾਲਾਂਕਿ ਉਸਦੇ ਵੱਲੋਂ ਪੰਪ ਤੇ ਆ ਕੇ ਐਕਟਿਵਾ ਦੇ ਵਿੱਚ ਫਿਰ ਤੇਲ ਭਰਵਾਇਆ ਗਿਆ ਅਤੇ ਇਲਜ਼ਾਮ ਪੰਪ ਦੇ ਕਰਿੰਦੇ ਤੇ ਲਗਾਏ ਕਿ ਉਸਦੇ ਵੱਲੋਂ ਐਕਟਿਵਾ 'ਚ ਤੇਲ ਘੱਟ ਪਾਇਆ ਗਿਆ। ਹਾਲਾਂਕਿ ਪਹਿਲਾਂ ਗੱਲ ਬਹਿਸ ਤੋਂ ਸ਼ੁਰੂ ਹੋਈ, ਪਰ ਵੱਧਦੀ ਵੱਧਦੀ ਗੱਲ ਹੰਗਾਮੇ ਤੱਕ ਪਹੁੰਚ ਗਈ। ਦੇਖਦਿਆਂ ਹੀ ਦੇਖਦਿਆਂ ਹੋਰ Blinkit ਵਾਲੇ ਡਿਲੀਵਰੀ ਬੁਆਏ ਵੀ ਉੱਥੇ ਪਹੁੰਚੇ ਅਤੇ ਮਾਮਲਾ ਭਖਦਾ ਹੋਇਆ ਦਿਖਾਈ ਦਿੱਤਾ। ਦੱਸ ਦਈਏ ਕਿ Pathankot ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪੰਪ ਦੇ ਕਰਿੰਦੇ ਤੇ ਇਲਜ਼ਾਮ ਲੱਗੇ ਨੇ ਕਿ ਉਸ ਦੇ ਵੱਲੋਂ ਪੈਟਰੋਲ ਪਾਉਣ ਵੇਲੇ ਹੇਰਾਫੇਰੀ ਕੀਤੀ ਗਈ ਹੈ, ਉਸ ਦੇ ਵੱਲੋਂ ਐਕਟਿਵਾ ਦੇ ਵਿੱਚ ਤੇਲ ਘੱਟ ਪਾਇਆ ਗਿਆ ਔਰ ਇਲਜ਼ਾਮ ਲਗਾਏ ਨੇ ਇੱਕ Blinkit ਵਾਲੇ ਨੌਜਵਾਨ ਨੇ। ਉਸ ਦਾ ਕਹਿਣਾ ਹੈ ਕਿ ਉਸਨੇ ਆਪਣੀ ਐਕਟਿਵਾ ਦੇ ਵਿੱਚ 100 ਰੁਪਏ ਦਾ ਤੇਲ ਪਵਾਇਆ ਸੀ ਅਤੇ ਰੋਜ਼ਾਨਾ ਦੀ ਗੱਲ ਕੀਤੀ ਜਾਵੇ ਤਾਂ ਪੰਪ ਦੇ ਕਰਿੰਦੇ ਦੇ ਵੱਲੋਂ ਤੇਲ ਘੱਟ ਪਾਇਆ ਗਿਆ। ਹਾਲਾਂਕਿ ਵੇਖਦਿਆਂ ਹੀ ਦੇਖਦਿਆਂ ਇਹ ਮਾਹੌਲ ਭਖਦਾ ਹੋਇਆ ਦਿਖਾਈ ਦਿੱਤਾ, ਜਿਸ ਤੋਂ ਬਾਅਦ ਕਈ Blinkit ਵਾਲੇ ਡਿਲੀਵਰੀ ਬੁਆਏ ਵੀ ਉੱਥੇ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਪੰਪ ਦੇ ਕਰਿੰਦੇ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਗਈ।
ਬਿਆ ਮੇਰਾ ਅਮਿਤ ਮਾਨ ਹੈਗਾ ਕੋਈ ਨਾ। ਭਾਈ, ਮੇਰੇ ਤੋਂ ਨਾ ਤੇਲ ਪਵਾਉਣਾ ਰਿਹਾ 3-4 ਦਿਨ ਪਹਿਲਾਂ ਵੀ, 4-5 ਦਿਨ ਪਹਿਲਾਂ ਪਵਾਇਆ ਨਾ, 100 ਰੁਪਇਆ ਤੇਲ ਪਵਾਇਆ ਸੀਗਾ। ਮੇਰੇ ਫਾਦਰ ਸਾਹਿਬ ਕਰਦੇ ਆ ਆਰਮੀ 'ਚ ਨੌਕਰੀ, ਉੱਥੇ ਫਾਦਰ ਸਾਹਿਬ ਮੇਰੇ ਗਏ ਆ ਸ਼ਨੀ ਦੇ ਮੰਦਰ ਲਾਗੇ ਜਾ ਕੇ ਪੈਟਰੋਲ ਮੁੱਕ ਗਿਆ ਹਨਾ, ਰੁਪਈਏ 100 ਰੁਪਇਆ ਤੇਲ ਪਵਾਇਆ ਸੀ ਇਹਨਾਂ ਨੇ। ਅੱਗੇ ਜਿਹੜਾ ਇਹਦਾ ਪੈਟਰੋਲ ਪੰਪ ਵਾਲਾ ਬੰਦਾ ਹੈਗਾ, ਹਿਮਾਚਲ ਦਾ ਹੈਗਾ, ਉੱਥੋਂ ਆ ਰਿਹਾ ਹੈਗਾ, ਉਹਨਾਂ ਨੇ ਦੇਖ ਲਿਆ, ਠੀਕ ਹੈ। ਉਹਨਾਂ ਦੇਖਿਆ ਕਿ ਸ਼ਨੀ ਦੇ ਮੰਦਰ ਲਾਗੇ ਇਹਦਾ ਪੈਟਰੋਲ ਖਤਮ ਹੈ। ਇਹਨਾਂ ਨੇ, ਮੇਰੇ ਫਾਦਰ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਆ ਕਿ ਭਾਈ ਤੋਲ ਤੇ ਤੇਲ ਪਵਾਇਆ ਹੈਗਾ ਤੇ ਖਤਮ ਹੋ ਗਿਆ। ਉਹਨਾਂ ਨੇ ਦੇਖਿਆ ਕਿ ਤੇਲ ਨਹੀਂ ਹੈਗਾ। ਉਹਨਾਂ ਨੇ ਕੀਤਾ ਕਿ ਕੋਈ ਗੱਲ ਨਹੀਂ, ਮੈਂ ਹੈਗਾ ਇੱਥੇ, ਕੋਈ ਗੱਲ ਨਹੀਂ, ਮੈਂ ਗੱਲ ਕਰ ਲਾਂਗਾ। ਇੱਥੇ ਹੈਗੇ ਵਿੱਕੀ ਭਾਈ ਹੈਗੇ ਨੇ ਆਪਣੇ, ਜਿਨ੍ਹਾਂ ਨੂੰ ਪਤਾ ਹੈਗਾ, ਜਿਹੜਾ ਉਹਨਾਂ ਨੇ ਦੇਖਿਆ ਹੈਗਾ ਉਹਨਾਂ ਨੇ।
ਦਿੱਕਤ ਕੀ ਆ ਰਹੀ ਤੁਹਾਨੂੰ, ਕੀ ਹੋਇਆ?
ਭਾਈ, ਮੈਂ ਫੇਰ ਹੁਣ ਫੇਰ ਮੈਂ ਤੇਲ ਪਵਾਇਆ ਹੈਗਾ 50 ਦਾ। ਸਾਡਾ Blinkit ਦਾ ਕੰਮ ਹੈ ਪਿਆ ਰਾਤੀ 8 ਵਜੇ ਤੋਂ ਬਾਅਦ ਹਨਾ, ਅਸੀਂ Blinkit ਦਾ ਕੰਮ ਕਰਦੇ ਆ, ਆਪਾਂ ਤੇਲ ਇੱਥੋਂ ਪਵਾ ਕੇ ਜਾਈਦਾ। ਹੁਣ ਸਾਨੂੰ ਕੋਈ ਐਮਰਜੈਂਸੀ ਪੈ ਜਾਏ ਤੇ ਅਸੀਂ ਕਿੱਥੇ ਜਾਵਾਂਗੇ? ਹੁਣ ਰਾਮਲੀਲਾ ਗਰਾਊਂਡ ਲੱਗ ਜਾਵੇ, ਤੇਲ ਮੁੱਕ ਗਿਆ, ਆਪਾਂ ਕੀ ਕਰਾਂਗੇ ਦੱਸੋ?
ਕਿਤੇ ਐਮਰਜੈਂਸੀ ਹੋਏ ਤੇ ਕੀ ਹੋ ਜਾਏ?
ਕਿਤੇ ਐਮਰਜੈਂਸੀ ਹੋ ਜੇ ਤੇ ਕੀ ਹੋ ਜੇ? ਹਾਂਜੀ, ਦੱਸੋ ਤੁਸੀਂ ਆਪੇ ਦੱਸੋ। ਜੇ ਸਾਡਾ ਹੁਣ ਰਾਮਲੀਲਾ ਗਰਾਊਂਡ ਲਾਗੇ ਮੁੱਕਿਆ, ਆਪਾਂ 50 ਤੇਲ ਪਵਾਇਆ, ਆਪਾਂ ਐਵਰੇਜ ਲੈ ਕੇ ਚੱਲਦੇ ਆਪਾਂ Blinkit।
ਉਹਨਾਂ ਨੇ ਕੀ ਜਵਾਬ ਦਿੱਤਾ?
ਕਹਿੰਦੇ ਕਿ ਤੇਲ
ਵਿਆਹ ਕਹਿੰਦੇ ਤੁਸੀਂ ਕਹਿੰਦੇ ਆਪਾਂ ਮੀਟਰ ਚੈੱਕ, ਤੁਸੀਂ ਮੀਟਰ ਚੈੱਕ ਕੀਤਾ। ਅੱਗੇ ਜਿਹੜਾ ਇੱਕ ਬੰਦਾ ਇਹਦਾ ਹੋਰ ਹੀਗਾ, 3-4 ਦਿਨ ਪਹਿਲੇ ਉਹਨੇ ਮੈਨੂੰ ਇਹ ਦੱਸੀ, ਕਹਿੰਦੇ ਕਿ ਮੀਟਰ ਤੇ ਇਸ਼ੂ ਚੱਲ ਰਿਹਾ। ਇੱਕ ਬ੍ਰਦਰ ਆਪਣਾ ਹੋਰ ਹੈਗਾ, ਕਹਿੰਦਾ ਭਾਈ ਸਾਨੂੰ ਵੀ ਤੇਲ ਘੱਟ ਪਾਇਆ। ਇੱਕ ਤਿੰਨ ਚਾਰ ਬੰਦੇ ਹੋਰ ਆਏ ਆ, ਕਹਿੰਦੇ ਭਾਈ ਸਾਨੂੰ ਤੇਲ ਨਹੀਂ ਭਰੂਆ ਪਿਆ।
ਕੀ ਮੰਗ ਕਰਦੇ ਜੀ?
ਭਾਈ, ਇਹ ਇਨਸਾਫ ਚਾਹੀਦਾ ਸਾਨੂੰ, ਸਾਨੂੰ ਤੇਲ ਕਾਰੀ ਕਰਾ, ਸਾਨੂੰ ਕਾਰਵਾਈ ਚਾਹੀਦੀ ਹੈ।
ਮੇਰਾ ਨਾਮ ਸੂਰਜ ਹੈਗਾ ਜੀ। ਮੈਂ ਵੀ ਇਹਦੇ ਕੋਲ ਪੈਟਰੋਲ ਪਵਾਉਂਦਾ ਰਿਹਾ। ਥੋੜੇ ਦਿਨ ਪਹਿਲੇ ਪੈਟਰੋਲ ਪਵਾਇਆ, ਤੇ ਇਹਨਾਂ ਨੂੰ ਆ ਕੇ ਪੁੱਛਿਆ ਕਿ ਤੇਲ ਘੱਟ ਪਿਆ। ਮੈਂ ਇਹਨਾਂ ਕੋਲ 250 ਰੁਪਏ ਤੇਲ ਪਵਾਇਆ, ਇਹਨਾਂ ਨੇ 100 ਰੁਪਏ ਦਾ ਤੇਲ ਪਾਇਆ ਵਿੱਚ। ਵਾਪਸ ਆਇਆ ਮੈਂ, ਵਾਪਸ ਆ ਕੇ ਇਹਨਾਂ ਨੂੰ ਪੁੱਛਿਆ ਕਿ ਭਾਈ ਤੇਲ ਘੱਟ ਪਿਆ, ਸੂਈ ਨਹੀਂ ਚਕੋਈ ਮੇਰੀ, ਜੇ 250 ਦੇ ਤੇਲ ਨਾਲ ਚਕੋਈ ਹੁੰਦੀ ਹੈ। ਅੱਗੋਂ ਦੀ ਇਹਨਾਂ ਨੇ ਕਿਹਾ ਕਿ ਮੀਟਰ 'ਚ ਖਰਾਬੀ ਹੈਗੀ। ਉੱਤੋਂ ਦੀ ਅੱਗੋਂ ਦੀ ਫਿਰ ਜਿਹੜੇ ਬੰਦੇ ਨੇ ਤੇਲ ਪਾਇਆ ਹੁੰਦਾ, ਉਹਨੂੰ ਅੰਦਰ ਬਾੜ ਲੈਂਦੇ ਆ, ਲੁਕਾ ਲੈਂਦੇ ਆ, ਉਹ ਸਾਹਮਣੇ ਨਹੀਂ ਆਉਂਦਾ ਤੇ ਫਿਰ ਬੰਦੇ ਨੂੰ ਲਾਲਚ ਦਿੰਦੇ ਆ। ਹੁਣ ਵੀ ਇਹ ਬੰਦੇ ਨੇ ਵੀ ਤੇਲ ਪਵਾਇਆ 50 ਰੁਪਏ ਦਾ, ਲਾਮ ਲਗਨੌਰ ਜਾ ਕੇ ਮੁੱਕ ਗਿਆ, ਨਾਲ ਹੀ ਉਹ ਵਾਪਸ ਆਇਆ ਧੱਕਾ ਲਾ।
ਉਹ ਕਹਿੰਦੇ ਕੱਲ ਤੇਲ ਪਵਾਇਆ, ਅੱਜ ਨਹੀਂ।
ਭਾਈ ਅੱਜ ਪਵਾਇਆ 50 ਰੁਪਏ ਦਾ, 2-3 ਦਿਨ ਪਹਿਲੇ ਵੀ ਉਹਨੇ ਪਵਾਇਆ ਸੀ 100 ਰੁਪਏ ਦਾ, ਉਹਦਾ ਵੀ ਘਾਟਾ ਪਿਆ ਤੇ ਅੱਜ ਜਿਹੜਾ ਤੇਲ ਪਵਾਇਆ ਉਹਨੇ 50 ਰੁਪਏ ਦਾ, ਰਾਮਲੀਲਾ ਗਰਾਊਂਡ ਜਾ ਕੇ ਮੁੱਕ ਗਿਆ। ਠੀਕ ਹੈ ਜੀ।
ਇਹ ਬੰਦੇ ਦੇ ਉੱਪਰ ਕੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਇਹੀ ਹੋਣੀ ਚਾਹੀਦੀ ਹੈ, ਬੰਦੇ ਜਾਂ ਕੱਢ ਦੋ ਬਾਹਰ ਜਿਹੜੇ ਝੋਲ ਝਾਲ ਕਰਦੇ ਹੈਗੇ ਇੱਥੇ, ਜਾਂ ਤੇ ਬੰਦੇ ਨਵੇਂ ਰੱਖੋ ਜਾਂ ਤੇ ਪੰਪ ਬੰਦ ਕਰ ਦੋ ਭਾਈ, ਕਿਉਂਕਿ ਸਾਡੇ ਨਾਲ ਨਹੀਂ ਹੋ ਰਿਹਾ, ਸਾਰੇ ਨਾਲ ਹੀ ਵੀ ਡਿਲੀਵਰੀ ਦਾ ਕੰਮ ਕਰਨਾ ਭਾਈ, ਮੀਸ਼ੋ ਡਿਲੀਵਰੀ ਕਰਨਾ ਮੈਂ, ਠੀਕ ਹੈ। ਇਹਦੇ ਕੋਲ ਤੇਲ ਪਵਾਓ, ਇਹਨਾਂ ਦੇ ਜਵਾਬ ਆਈ ਹੁੰਦਾ ਮੀਟਰ ਖਰਾਬ ਹੈਗਾ, ਬੰਦਾ ਅੰਦਰ ਬਾਹਰ ਲੈਂਦੇ ਆ, ਮੁੜ ਕੇ ਕਹਿੰਦੇ ਆ ਕਿ ਆਇਓ ਤੇਲ ਪਵਾ ਦੇਣੇ, ਗੱਲ ਮੁਕਾ ਦੋ, ਤੇਲ ਪਾ ਦੇਣੇ।
ਕਿਹੜੀ ਜਗ੍ਹਾ?
ਹਾਂਜੀ, ਇਹ ਭਾਈ ਇਹ ਢਾਂਗੂ ਰੋਡ ਤੇ ਜਿਹੜਾ ਪੈਟਰੋਲ ਪੰਪ ਹੈਗਾ ਸਿਨੇਮੇ ਦੇ ਨਾਲ ਵਾਲਾ।
ਕਿਹੜੀ ਜਗ੍ਹਾ?